ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਆ 'ਚ ਪਿਆ ਕਾਟੋ ਕਲੇਸ਼, ਕੀ ਆਪਸ 'ਚ ਰੌਲਾ ਪੈ ਗਿਆ, ਕੀ ਆਪਸ 'ਚ ਰਿਸ਼ਤੇਦਾਰੀ ਖਰਾਬ ਹੋ ਗਈ? ਸਾਰੀ ਗੱਲ ਕਰਦੇ ਆਂ ਵਿਸਥਾਰ ਨਾਲ, ਕਿਉਂਕਿ ਬਹੁਤ ਘਟਨਾਵਾਂ ਘਟੀਆਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ। ਸੁਖਬੀਰ ਬਾਦਲ ਅਕਾਲੀ ਦਲ ਨੂੰ ਅੱਗੇ ਲਿਜਾਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ। ਕਦੇ ਬੀਜੇਪੀ ਨਾਲ ਸਮਝੌਤੇ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ, ਕਦੇ ਭਗਵੰਤ ਮਾਨ ਸਰਕਾਰ ਨੂੰ ਘੇਰਦੇ ਆ ਲੈਂਡ ਪੂਲਿੰਗ ਤੇ ਡਿਵੈਲਪਮੈਂਟ ਦੇ ਨਾਂ ਤੇ, ਕਦੇ ਨਸ਼ਿਆਂ ਖਿਲਾਫ ਮੋਰਚਾ ਖੋਲ੍ਹਦੇ ਆ। ਪਹਿਲਾਂ ਤਾਂ ਸਾਰੇ ਮਜੀਠੀਆ ਦੇ ਹੱਕ ਵਿੱਚ ਸਨ, ਪਰ ਬਾਅਦ ਵਿੱਚ ਸਾਰੇ ਚੱਕਰੀ ਵਾਂਗ ਘੁੰਮ ਗਏ ਕਿ ਹੁਣ ਅਕਾਲੀ ਦਲ ਨੂੰ ਲੱਗ ਰਿਹਾ ਕਿ ਮਜੀਠੀਏ ਦੀ ਬਲੀ ਦੇਣੀ ਪਊ। ਅਕਾਲੀ ਦਲ ਨੂੰ ਲੱਗਦਾ ਕਿ ਉਹ ਮਜੀਠੀਏ ਦੀ ਬਲੀ ਦੇ ਕੇ ਸੱਤਾ ਦੇ ਵਿੱਚ ਵਾਪਸ ਆ ਸਕਦੇ ਆ ਤੇ ਉਹਨਾਂ ਨੂੰ ਇਹ ਸੌਦਾ ਕਰ ਲੈਣਾ ਚਾਹੀਦਾ। ਰਾਜਨੀਤੀ ਕਦੇ ਵੀ ਕਿਸੇ ਦੀ ਸਕੀ ਨਹੀਂ ਹੁੰਦੀ, ਚਾਹੇ ਕੋਈ ਕਿਸੇ ਦਾ ਜਿੰਨਾ ਮਰਜ਼ੀ ਕਰੀਬੀ ਰਿਸ਼ਤੇਦਾਰ ਹੋਵੇ, ਚਾਹੇ ਕੋਈ ਪਰਿਵਾਰਕ ਮੈਂਬਰ ਹੋਵੇ, ਪਰ ਤਾਕਤ ਹਥਿਆਉਣ ਦੇ ਲਈ ਸਭ ਕੁਰਬਾਨੀ ਕਰਨ ਨੂੰ ਤਿਆਰ ਹੋ ਜਾਂਦੇ ਆ। ਬਿਕਰਮਜੀਤ ਸਿੰਘ ਮਜੀਠੀਆ, ਜਿਸ ਦਾ ਦੋ ਹਜ਼ਾਰ ਬਾਰਾਂ ਤੋਂ ਰੇਤੇ ਦੇ ਮਾਮਲੇ ਵਿੱਚ ਉਸ ਦਾ ਨਾਮ ਜੁੜਿਆ, ਫਿਰ ਚਿੱਟੇ ਦੇ ਨਾਲ ਵੀ ਉਸ ਦਾ ਨਾਮ ਜੁੜਿਆ। ਮਾਝੇ ਦੇ ਵਿੱਚ ਕਰੀਬ ਛੱਬੀ ਤੋਂ ਸਤਾਈ ਸੀਟਾਂ ਸੀ ਅਕਾਲੀ ਦਲ ਦੀਆਂ, ਪਰ ਇਕੱਲਾ ਬਿਕਰਮਜੀਤ ਮਜੀਠੀਆ ਹੀ ਕਿਉਂ ਬਦਨਾਮ ਹੋਇਆ? ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀਆਂ ਦੀ ਸਰਕਾਰ ਬਣੀ ਤਾਂ ਮਜੀਠੀਏ ਨੇ ਆਪਣੇ ਚਹੇਤਿਆਂ ਨੂੰ ਹੀ ਸਾਹ ਲੈਣ ਦਿੱਤਾ। ਭਾਵੇਂ ਕੋਈ ਐਮਐਲਏ ਸੀ ਜਾਂ ਨਹੀਂ ਸੀ, ਸਾਰੇ ਮਾਝੇ ਵਿੱਚ ਜਿੰਨੇ ਅਫਸਰ ਤਾਇਨਾਤ ਹੁੰਦੇ ਸੀ ਉਹ ਇਕੱਲੇ ਮਜੀਠੀਏ ਦੇ ਹੁੰਦੇ ਸੀ। ਲੋਕ ਕਹਿੰਦੇ ਆ ਭਾਵੇਂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ, ਪਰ ਮਾਝੇ ਦਾ ਮੁੱਖ ਮੰਤਰੀ ਬਿਕਰਮਜੀਤ ਮਜੀਠੀਆ ਸੀ। ਤੇ ਜੇਕਰ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਉਸ ਦਾ ਸੁਪਰ ਸੀਐਮ ਵੀ ਬਿਕਰਮਜੀਤ ਸਿੰਘ ਮਜੀਠੀਆ ਹੀ ਸੀ। ਅੰਮ੍ਰਿਤਸਰ ਦੇ ਵਿੱਚ ਜਿੰਨੀ ਵੀ ਅਕਾਲੀ ਦਲ ਦੀ ਰਾਜਨੀਤੀ ਸੀ ਉਹ ਬਿਕਰਮਜੀਤ ਮਜੀਠੀਏ ਦੀ ਕੋਠੀ ਤੋਂ ਹੀ ਚੱਲਦੀ ਸੀ। ਇਸ ਲਈ ਚਾਹੇ ਕੋਈ ਚੰਗਾ ਕੰਮ ਹੋਵੇ ਜਾਂ ਮਾੜਾ ਕੰਮ ਹੋਵੇ, ਉਹ ਬਿਕਰਮਜੀਤ ਮਜੀਠੀਏ ਦੇ ਸਿਰ ਹੀ ਲੱਗਦਾ। ਤੇ ਹੁਣ ਕਿਤੇ ਨਾ ਕਿਤੇ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਹੁਣ ਬਿਕਰਮਜੀਤ ਮਜੀਠੀਏ ਦੇ ਨਾਮ ਨਾਲ ਅਕਾਲੀ ਦਲ ਸੱਤਾ 'ਚ ਕਦੇ ਵੀ ਵਾਪਸ ਨਹੀਂ ਆ ਸਕਦਾ। ਇਸ ਕਰਕੇ ਅਕਾਲੀ ਦਲ ਬਿਕਰਮਜੀਤ ਮਜੀਠੀਏ ਤੋਂ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ। ਕੀ ਸੁਖਬੀਰ ਬਾਦਲ ਆਪਣੇ ਹੱਥੀਂ ਲਾਏ ਰੁੱਖ ਨੂੰ ਪੱਟਣਾ ਚਾਹੁੰਦਾ ਹੈ? ਹੁਣ ਅੱਗੇ ਇਹ ਦੇਖਣਾ ਹੋਵੇਗਾ ਕਿ ਸਿਆਸਤ ਕੀ ਰੰਗ ਲਿਆਉਂਦੀ।